ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Gagan Sandhu ਵਲੌਗਸ ਚੈਨਲ ਤੇ ਤੁਹਾਡਾ। ਤੇ ਅੱਜ ਦੀ ਵੀਡੀਓ ਹੈ ਜੀ ਮੰਡੀ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਹ ਮੰਡੀ ਦੁਬਾਰਾ ਫਿਰ ਤੋਂ ਆ ਰਹੀ ਹੈ ਜੀ, ਤੀਜੀ ਵਾਰੀ ਮੰਡੀ ਲੱਗਣ ਜਾ ਰਹੀ ਹੈ। ਮੰਡੀ ਦੀਆਂ ਡੇਟਾਂ ਨੇ ਜੀ 14 ਤੋਂ ਲੈ ਕੇ 19 ਤੱਕ ਤੇ ਬਹੁਤ ਵਧੀਆ ਪ੍ਰਬੰਧ ਹੋਣ ਵਾਲੇ ਨੇ ਜੀ। ਪਹਿਲਾਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਇੱਥੋਂ ਦੇ ਪ੍ਰਬੰਧਕਾਂ ਤੋਂ। ਤੇ 14 ਤੋਂ ਲੈ ਕੇ 19 ਤੱਕ ਮੰਡੀ ਦੀਆਂ ਡੇਟਾਂ ਨੇ। 17 ਤਰੀਕ ਨੂੰ ਰਿੰਗ ਸ਼ੋਅ ਦਾ ਪ੍ਰਬੰਧ ਕੀਤਾ ਗਿਆ ਜੀ। ਘੋੜਿਆਂ ਦੀ ਜੋ ਪ੍ਰਦਰਸ਼ਨੀ ਦਾ ਪ੍ਰਬੰਧ ਕੀਤਾ ਗਿਆ, ਉੱਥੇ ਰਿੰਗ ਬਣਾਈ ਜਾਏਗੀ। ਤੇ 17, 18 ਤਰੀਕ ਨੂੰ ਰੇਵੀਆ ਚਾਲ ਦੀਆਂ ਜੋ ਮੁਕਾਬਲੇ ਹੋਣੇ ਆ ਜੀ। ਉਹ ਤੋਂ ਬਾਅਦ 19 ਤਰੀਕ ਨੂੰ ਸਪੱਟਾ ਚਾਲ ਦੇ ਮੁਕਾਬਲੇ ਨੇ ਜੀ। ਤੇ ਬਹੁਤ ਵਧੀਆ ਪ੍ਰਬੰਧ ਹੋਣ ਵਾਲੇ ਨੇ ਤੇ ਹੁੰਮ ਹੁਮਾ ਕੇ ਪਹੁੰਚੋ ਮੰਡੀ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਹੋਰ ਨਵੀਆਂ ਵੀਡੀਓਜ਼ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।